ਜਿਹੜੇ ਲੋਕ ਬੜੇ ਸਮੇਂ ਤੋਂ ਇਸ ਗੱਲ ਦਾ ਇੰਤਜ਼ਾਰ ਕਰਦੇ ਰਹਿੰਦੇ ਨੇ ਕਿ ਕਦੋਂ ਸਰਕਾਰ ਕੋਈ ਇਹੋ ਜਿਹੀ ਸਕੀਮ ਲੈ ਕੇ ਆਵੇ, ਸਾਨੂੰ ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲਣ, ਲੇਕਿਨ ਠੀਕ ਹੈ।
ਇਹ ਸਕਿੱਲ ਟ੍ਰੇਨਿੰਗ ਜਿਹੜੀ ਹੈ, ਆਪਣਾ ਕੰਮ ਸ਼ੁਰੂ ਕਰਨ ਦੇ ਲਈ ਹੈਲਪ ਕਰਦੀ ਹੈ, ਉਹਨਾਂ ਨੂੰ ਅੱਗੇ ਜੌਬ ਦੇਣ ਲਈ ਮਦਦ ਕਰਦੀ ਹੈ ਵੀ ਇਸ ਸਰਟੀਫਿਕੇਸ਼ਨ ਦੇ ਬਿਹਾਫ ਤੇ ਉਹ ਲੋਨ ਵਗੈਰਾ ਵੀ ਅਪਲਾਈ ਕਰ, ਪ੍ਰੋਪਰ ਕਾਉਂਸਲਿੰਗ ਕੀਤੀ ਜਾਏਗੀ।
ਹੂੰ। ਹੂੰ
ਰਜਿਸਟ੍ਰੇਸ਼ਨ ਫੀਸ ਵੀ ਕੋਈ ਨਹੀਂ ਲਈ ਜਾਏਗੀ, ਟ੍ਰੇਨਿੰਗ ਫੀਸ ਵੀ ਕੋਈ ਨਹੀਂ ਲਈ ਜਾਏਗੀ।
ਕੋਈ ਨਹੀਂ ਲਈ ਜਾਏਗੀ,
ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਐਗਜ਼ਾਮ ਹੋਏਗਾ, ਉਹਦੀ ਵੀ ਕੋਈ ਫੀਸ ਨਹੀਂ ਲਈ ਜਾਏਗੀ।
ਕੋਈ ਫੀਸ ਨਹੀਂ। ਹੁਣ ਇੱਥੇ ਨਾ, ਕਿਉਂਕਿ ਮੈਨੂੰ ਅਹ, ਉਪਰਾਲਾ ਕੀ ਵਧੀਆ ਲੱਗਿਆ ਕਿ ਜਦੋਂ ਅਸੀਂ ਕੋਈ ਚੀਜ਼ ਸਿੱਖਣੀ ਹੁੰਦੀ ਹੈ ਜਾਂ ਜਾਂ ਅਸੀਂ ਸਿੱਖਦੇ ਹਾਂ ਕਿ ਅਸੀਂ ਅਸੀਂ ਇੰਸਟੀਚਿਊਟ ਜਾਣਾ। ਹੁਣ ਬਹੁਤ ਸਾਰੇ ਪਰਿਵਾਰ ਜਿਹੜੇ ਆ, ਬਹੁਤ ਸਾਰੇ ਲੋਕ ਜਿਹੜੇ ਕਿ ਕਹਿ ਲਓ ਕਿ ਗਰੀਬੀ ਰੇਖਾ ਥੋੜੇ ਥੱਲੇ ਆ ਜਾਂਦੇ ਆ, ਉਹ ਅਸੀਂ ਇਹਨਾਂ ਗੱਲਾਂ ਤੋਂ ਅਸੀਂ ਕਹਿ ਲਓ ਕਿ ਡਰ ਜਾਂਦੇ ਆ ਕਿ ਇੰਸਟੀਚਿਊਟ ਦੇ ਤਾਂ ਪੈਸੇ ਬਹੁਤ ਹੋਣੇ ਆ, ਉਹਨਾਂ ਦੀ ਫੀਸਾਂ ਬਹੁਤ ਹੋਣੀਆਂ, ਇਹ ਫੀਸਾਂ ਕਿਵੇਂ ਭਰਾਂਗੇ? ਹੁਣ ਤੁਸੀਂ ਕਿਹਾ ਕਿ ਇਹ ਬਿਲਕੁਲ ਫ੍ਰੀ ਹੋਏਗੀ।
ਉਹ ਕੈਂਡੀਡੇਟ ਚਾਹੁੰਦਾ ਹੈ ਕਿ ਮੈਂ ਹੈਲਥ ਰਿਲੇਟਡ ਜਿਹੜਾ ਉਹ ਕੋਈ ਕੰਮ ਸਿੱਖਣਾ ਚਾਹੁੰਦਾ ਹੈ, ਤਾਂ ਉਹਨੂੰ ਉਸ ਰਿਲੇਟਡ ਹੀ ਕੋਰਸ ਕਰਵਾਇਆ ਜਾਂਦਾ ਔਰ ਉਸ ਦੇ ਵਿੱਚ ਹੀ ਉਹਨੂੰ ਬਾਅਦ ਚੋਂ ਜੌਬ ਜਿਹੜੀ ਉਹ ਪ੍ਰੋਵਾਈਡ ਕਰਵਾਈ ਜਾਂਦੀ।
ਕੋਰਸ ਕਰਨਾ, ਹਾਂ। ਇਹ ਇਸ ਇਹ ਸਰਕਾਰੀ ਹੁੰਦਾ, ਇਹ ਇਹਦੀ ਵੈਲਿਊ ਬਾਹਰ ਪਏਗੀ ਦੂਸਰੀ ਕੰਟਰੀਜ਼ ਦੇ ਵਿੱਚ?
ਬਿਲਕੁਲ ਜੀ, ਪੂਰੇ ਇੰਡੀਆ ਨਹੀਂ, ਪੂਰੇ ਵਰਲਡ ਦੇ ਵਿੱਚ ਇਸ ਸਰਟੀਫਿਕੇਟ ਦੀ ਵੈਲਿਊ ਹੈ।
ਜਿਹੜੇ ਆ ਹੁਣ ਇਹ ਪ੍ਰਾਈਵੇਟ ਇੰਸਟੀਚਿਊਟ 'ਚ ਹੋਣੇ ਆ, ਭਾਵੇਂ ਸਰਕਾਰ ਦੇ ਵੱਲੋਂ ਅਲਾਟ ਕੀਤੇ ਗਏ ਨੇ, ਲੇਕਿਨ ਇਹਨਾਂ ਦੇ ਵਿੱਚ ਵੀ ਤਾਂ ਦੋ ਨੰਬਰ ਦਾ ਕੰਮ ਹੋ ਸਕਦਾ ਕਿ ਲੋਕ ਕਹਿਣਗੇ ਪੈਸੇ ਲੈ ਲਓ, ਸਾਡਾ ਸਰਟੀਫਿਕੇਟ ਬਣਾ ਦਿਓ। ਮੇਨ ਵੈਲਿਊ ਤਾਂ ਸਰਟੀਫਿਕੇਟ ਦੀ ਹੈ।
ਜੀ। ਇਹ ਇੱਥੇ ਮੈਂ ਗੱਲ ਕਲੀਅਰ ਕਰਨੀ ਚਾਹਾਂਗਾ
ਹੂੰ
ਵੀ ਕਿਸੇ ਤਰ੍ਹਾਂ ਦਾ ਸਰਟੀਫਿਕੇਟ ਉਸ ਤਰ੍ਹਾਂ ਇਸ਼ੂ ਨਹੀਂ ਕੀਤਾ ਜਾਏਗਾ, ਕੋਈ ਘੋਟਾਲਾ ਨਹੀਂ ਹੋਏਗਾ ਜੀ।
ਘੁਟਾਲਾ ਨਹੀਂ ਹੋਏਗਾ। ਹੂੰ
ਜਿਹੜੇ ਟ੍ਰੇਨਿੰਗ ਸੈਂਟਰ ਤੇ ਉਹਦੀ ਟ੍ਰੇਨਿੰਗ ਹੋਏਗੀ, ਉਹਦੀ ਪ੍ਰੋਪਰ ਕੈਮਰਾ ਰਿਕਾਰਡਿੰਗ ਵੀ ਜਿਹੜੀ ਉਹ ਮਸਟ ਕੀਤੀ ਗਈ ਹੈ।
ਹੂੰ
ਪਲੰਬਰ ਹੈ, ਅਗਰ ਕੋਈ ਹਸਪੀਟਲ ਦੇ ਵਿੱਚ ਜੌਬ ਕਰ ਰਿਹਾ ਹੈ, ਉਹਨੂੰ ਆਪਣੇ ਕੰਮ ਦੇ ਵਿੱਚ ਮੁਹਾਰਤ ਹੈ, ਪਰ ਉਹਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਡਾਕੂਮੈਂਟਡ ਪ੍ਰੂਫ ਨਹੀਂ ਜਾਂ ਸਰਟੀਫਿਕੇਸ਼ਨ ਨਹੀਂ ਹੈ, ਤੇ ਸਰਕਾਰ ਉਹਨਾਂ ਨੂੰ ਵੀ ਟ੍ਰੇਨਿੰਗ ਦੇ ਰਹੀ ਹੈ ਤਾਂ ਕਿ ਉਹ ਇਸ ਚੀਜ਼ ਦੇ ਵਿੱਚ ਸਰਟੀਫਾਈ ਹੋ ਸਕਣ ਔਰ ਅੱਗੇ ਅਗਰ ਉਹ ਕਿਸੇ ਥਾਂ ਤੇ ਅਪਲਾਈ ਕਰਨ ਤਾਂ ਉਹਨਾਂ ਨੂੰ ਉਹ ਸਰਟੀਫਿਕੇਟ ਦੇ ਬਿਹਾਫ ਦੇ ਉੱਤੇ ਹੋਰ ਬੈਟਰ ਅਪਰਚੂਨਿਟੀ ਮਿਲ ਸਕੇ।
ਹੂੰ ਹਾਂ ਹਾਂ ਹੂੰ ਸਤਿ ਸ਼੍ਰੀ ਅਕਾਲ ਜੀ, ਨਮਸਕਾਰ, ਮੈਂ ਆਪੀ ਕਿਸੇ ਤੁਹਾਡੇ ਨਾਲ। ਸੋ ਇਹ ਵੀਡੀਓ ਅੱਜ ਉਹਨਾਂ ਨੌਜਵਾਨਾਂ ਦੇ ਲਈ ਹੈ ਜਿਹੜੇ ਲੋਕ ਬੜੇ ਸਮੇਂ ਤੋਂ ਇਸ ਗੱਲ ਦਾ ਇੰਤਜ਼ਾਰ ਕਰਦੇ ਰਹਿੰਦੇ ਨੇ ਕਿ ਕਦੋਂ ਸਰਕਾਰ ਕੋਈ ਇਹੋ ਜਿਹੀ ਸਕੀਮ ਲੈ ਕੇ ਆਵੇ ਕਿ ਸਾਡੇ ਹੁਨਰ ਨੂੰ ਵੀ ਮੌਕਾ ਮਿਲੇ, ਸਾਡੇ ਇੰਟਰਸਟ ਨੂੰ ਮੌਕਾ ਮਿਲੇ, ਸਾਨੂੰ ਬੇਰੁਜ਼ਗਾਰਾਂ ਨੂੰ ਨੌਕਰੀਆਂ ਮਿਲੇ। ਲੇਕਿਨ ਨੌਕਰੀ ਲੈਣ ਦੇ ਲਈ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਸਾਹਮਣਾ ਕਰਨਾ ਪੈਂਦਾ, ਇੰਸਟੀਚਿਊਟ ਜਾਣਾ ਪੈਂਦਾ, ਉੱਥੋਂ ਹੁਨਰ ਸਿੱਖਣਾ ਪੈਂਦਾ ਆਪਣੇ ਇੰਟਰਸਟ ਅਕੋਰਡਿੰਗ। ਲੇਕਿਨ ਸਰਕਾਰ ਜਿਹੜੀ ਹੁਣ ਸਕੀਮ ਲੈ ਕੇ ਆਈ ਹੈ, ਇਹ ਵੀਡੀਓ ਨੂੰ ਅੰਤ ਤੱਕ ਦੇਖ ਲਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਹੈ। ਸਾਡੇ ਨਾਲ ਔਰ ਸੁਰਿੰਦਰ ਸਿੰਘ ਜੀ। ਸੁਰਿੰਦਰ ਜੀ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ ਜੀ ਸਤਿ ਸ਼੍ਰੀ ਅਕਾਲ ਕੇਸਰ, ਮੈਂ ਪਹਿਲੇ ਤਾਂ ਤੁਹਾਡੇ ਚੈਨਲ ਔਰ ਤੁਹਾਡੀ ਆਡੀਅੰਸ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਮੈਨੂੰ ਇੱਥੇ ਇਨਵਾਈਟ ਕੀਤਾ ਔਰ ਇਹ ਸਰਕਾਰ ਦੀ ਸਕੀਮਾਂ ਦੇ ਅਵੇਅਰਨੈਸ ਬਾਰੇ ਮੈਂ ਜਾਣਕਾਰੀ ਦੇ ਸਕਾਂ।
ਜੀ। ਫਸਟ ਆਫ ਆਲ ਤਾਂ ਜਿਹੜੀ ਜਿਵੇਂ ਤੁਸੀਂ ਹੁਣ ਕਾਫੀ ਸਮੇਂ ਤੋਂ ਪੰਜਾਬ ਦੀ ਸਕੀਮ ਦੇ ਤਹਿਤ ਕੰਮ ਕਰਦੇ ਹੋ, ਫਸਟ ਆਫ ਆਲ ਉਹਦੇ ਬਾਰੇ ਸਾਨੂੰ ਦੱਸ ਦਿਓ ਤੇ ਆਪਣਾ ਇੰਟਰੋਡਕਸ਼ਨ ਜ਼ਰੂਰ ਦਿਓ ਜੀ।
ਜੀ, ਮੇਰਾ ਨਾਮ ਸੁਰਿੰਦਰ ਸਿੰਘ ਹੈ ਔਰ ਮੈਂ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਅੰਮ੍ਰਿਤਸਰ ਦੇ ਵਿੱਚ ਪੋਸਟਡ ਹਾਂ।
ਹੂੰ
ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਅਧੀਨ ਅਲੱਗ-ਅਲੱਗ ਸਕੀਮਸ ਦੇ ਵਿੱਚ ਜਿਹੜਾ ਹੈ ਬੱਚਿਆਂ ਨੂੰ ਰਜਿਸਟਰਡ ਟ੍ਰੇਨਿੰਗ ਪਾਰਟਨਰ ਦੇ ਥਰੂ ਸਕਿੱਲ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਠੀਕ ਹੈ।
ਇਹ ਸਕਿੱਲ ਟ੍ਰੇਨਿੰਗ ਜਿਹੜੀ ਹੈ, ਉਹ ਉਹਨਾਂ ਨੂੰ ਆਪਣਾ ਕੰਮ ਸ਼ੁਰੂ ਕਰਨ ਦੇ ਲਈ ਹੈਲਪ ਕਰਦੀ ਹੈ, ਉਹਨਾਂ ਨੂੰ ਅੱਗੇ ਪ੍ਰਾਈਵੇਟ ਜੌਬ ਦੇਣ ਲਈ ਮਦਦ ਕਰਦੀ ਹੈ ਔਰ ਅੱਗੇ ਜਾ ਕੇ ਅਗਰ ਉਹ ਚਾਹੁੰਦੇ ਨੇ ਵੀ ਇਸ ਸਰਟੀਫਿਕੇਸ਼ਨ ਦੇ ਬਿਹਾਫ ਤੇ ਉਹ ਲੋਨ ਵਗੈਰਾ ਵੀ ਅਪਲਾਈ ਕਰਨਾ ਚਾਹੁੰਦੇ ਹਨ, ਤਾਂ ਉਹ ਹਾਂ ਬਿਲਕੁਲ ਉਹ ਲੋਨ ਵਗੈਰਾ ਵੀ ਇਸ ਸਰਟੀਫਿਕੇਸ਼ਨ ਦੇ ਬਿਹਾਫ ਤੇ ਅਪਲਾਈ ਕਰ ਸਕਦੇ ਹਨ ਔਰ ਆਪਣਾ ਕੰਮ ਸ਼ੁਰੂ ਜਿਹੜਾ ਉਹ ਆਸਾਨੀ ਨਾਲ ਕਰ ਸਕਦੇ।
ਹੂੰ। ਹੂੰ। ਲੋਨ ਵਗੈਰਾ ਵੀ ਅਪਲਾਈ ਕਰ ਸਕਦੇ ਹੋ। ਹੂੰ। ਦੇਖੋ, ਜਿਵੇਂ ਤੁਸੀਂ ਕਿਹਾ ਕਿ ਸਰਕਾਰ ਤੁਹਾਡੇ ਇੰਟਰਸਟ ਅਕੋਰਡਿੰਗ ਤੁਹਾਨੂੰ ਸਕਿੱਲ ਸਿਖਾਉਂਦੀ ਹੈ।
ਬਿਲਕੁਲ ਜੀ, ਬਿਲਕੁਲ।
ਫਸਟ ਆਫ ਆਲ ਇਹਦਾ ਮਤਲਬ ਕੀ ਹੋਇਆ?
ਅਹ ਜਿਹੜਾ ਵੀ ਬੱਚਾ ਸਾਡੇ ਕੋਲ ਆ ਕੇ ਵਿਜ਼ਿਟ ਕਰਦਾ ਹੈ, ਪਹਿਲੇ ਉਹਦੀ ਕਾਉਂਸਲਿੰਗ ਕੀਤੀ ਜਾਂਦੀ ਹੈ।
ਹੂੰ। ਠੀਕ ਹੈ।
ਉਹਨੂੰ ਪਹਿਲੇ ਪੁੱਛਿਆ ਜਾਂਦਾ ਹੈ ਤੁਹਾਡੀ ਕੁਆਲੀਫਿਕੇਸ਼ਨਸ ਕੀ ਹੈ, ਤੁਹਾਡੀ ਜਿਹੜੀ ਫੈਮਿਲੀ ਬੈਕਗ੍ਰਾਉਂਡ ਕੀ ਹੈ।
ਹੂੰ। ਹੂੰ।
ਅਗਰ ਉਹ ਕੈਂਡੀਡੇਟ ਚਾਹੁੰਦਾ ਹੈ ਕਿ ਮੈਂ ਹੈਲਥ ਰਿਲੇਟਡ ਜਿਹੜਾ ਉਹ ਕੋਈ ਕੰਮ ਸਿੱਖਣਾ ਚਾਹੁੰਦਾ ਹੈ, ਤਾਂ ਉਹਨੂੰ ਉਸ ਰਿਲੇਟਡ ਹੀ ਕੋਰਸ ਕਰਵਾਇਆ ਜਾਂਦਾ ਔਰ ਉਸ ਦੇ ਵਿੱਚ ਹੀ ਉਹਨੂੰ ਬਾਅਦ ਚੋਂ ਜੌਬ ਜਿਹੜੀ ਉਹ ਪ੍ਰੋਵਾਈਡ ਕਰਵਾਈ ਜਾਂਦੀ।
ਕੋਰਸ ਕਰਨਾ, ਹਾਂ। ਇਹ ਇਸ ਇਹ ਸਰਕਾਰੀ ਹੁੰਦਾ?
ਕੋਰਸ ਜਿਹੜਾ ਵਾ ਉਹ ਸਰਕਾਰ ਵੱਲੋਂ ਰਜਿਸਟਰਡ ਟ੍ਰੇਨਿੰਗ ਇੰਸਟੀਚਿਊਟ ਵੱਲੋਂ ਕਰਾਇਆ ਜਾਂਦਾ ਹੈ।
ਓਕੇ।
ਸਰਟੀਫਿਕੇਸ਼ਨ ਵੀ ਸਰਕਾਰੀ ਹੋਏਗੀ ਔਰ ਉਸ ਤੋਂ ਬਾਅਦ ਜਿਹੜੀਆਂ ਜੌਬਸ ਹੈ ਉਹ ਉਹਨੂੰ ਪ੍ਰਾਈਵੇਟ ਦਿੱਤੀਆਂ ਜਾਣਗੀਆਂ, ਪਲੱਸ ਜੇ ਕੋਈ ਆਪਣਾ ਕੰਮ ਸ਼ੁਰੂ ਕਰਨਾ ਚਾਹੁੰਦਾ ਤਾਂ ਉਹਦੇ ਵਿੱਚ ਉਹਨੂੰ ਪੂਰੀ ਮਦਦ ਕੀਤੀ ਜਾਏਗੀ।
ਹੂੰ। ਆਪਣਾ ਆਪਣਾ ਕੰਮ ਕਰ ਸਕਦਾ ਜਿਵੇਂ ਵੀ। ਕਹਿਣ ਦਾ ਭਾਵ ਵੀ ਸਾਡਾ ਜਿਹਦੇ ਵਿੱਚ ਇੰਟਰਸਟ ਹੈ, ਅਸੀਂ ਉਸ ਅਕੋਰਡਿੰਗਲੀ ਸਿੱਖ ਸਕਦੇ ਹਾਂ।
ਬਿਲਕੁਲ ਕਰ ਸਕਦਾ ਹੈ
ਹੁਣ ਇੱਥੇ ਨਾ, ਕਿਉਂਕਿ ਮੈਨੂੰ ਉਪਰਾਲਾ ਕੀ ਵਧੀਆ ਲੱਗਿਆ ਕਿ ਜਦੋਂ ਅਸੀਂ ਕੋਈ ਚੀਜ਼ ਸਿੱਖਣੀ ਹੁੰਦੀ ਹੈ ਜਾਂ ਅਸੀਂ ਸਿੱਖਦੇ ਹਾਂ ਕਿ ਅਸੀਂ ਅਸੀਂ ਇੰਸਟੀਚਿਊਟ ਜਾਣਾ। ਹੁਣ ਬਹੁਤ ਸਾਰੇ ਪਰਿਵਾਰ ਜਿਹੜੇ ਆ, ਬਹੁਤ ਸਾਰੇ ਲੋਕ ਜਿਹੜੇ ਕਿ ਕਹਿ ਲਓ ਕਿ ਗਰੀਬੀ ਰੇਖਾ ਥੋੜੇ ਥੱਲੇ ਆ ਜਾਂਦੇ ਆ, ਉਹ ਅਸੀਂ ਇਹਨਾਂ ਗੱਲਾਂ ਤੋਂ ਅਸੀਂ ਕਹਿ ਲਓ ਕਿ ਡਰ ਜਾਂਦੇ ਆ ਕਿ ਇੰਸਟੀਚਿਊਟ ਦੇ ਤਾਂ ਪੈਸੇ ਬਹੁਤ ਹੋਣੇ ਆ, ਉਹਨਾਂ ਦੀ ਫੀਸਾਂ ਬਹੁਤ ਹੋਣੀਆਂ, ਇਹ ਫੀਸਾਂ ਕਿਵੇਂ ਭਰਾਂਗੇ? ਹੁਣ ਤੁਸੀਂ ਕਿਹਾ ਕਿ ਇਹ ਬਿਲਕੁਲ ਫ੍ਰੀ ਹੋਏਗੀ।
ਜੀ। ਬਿਲਕੁਲ, ਮੈਂ ਇੱਥੇ ਕਲੀਅਰ ਕਰਨਾ ਚਾਹੁੰਦਾ ਕਿ ਇਹ ਸਰਕਾਰ ਵੱਲੋਂ ਜਿੰਨੇ ਵੀ ਹੁਨਰ ਸਕੀਮਸ ਚਲਾਈਆਂ ਜਾ ਰਹੀਆਂ, ਉਹਨਾਂ ਅਧੀਨ ਜਿੰਨੇ ਵੀ ਕੋਰਸ ਕਰਵਾਏ ਜਾ ਰਹੇ ਹਨ, ਉਹ ਪੂਰੀ ਤਰ੍ਹਾਂ ਫ੍ਰੀ ਨੇ।
ਹੂੰ। ਹੂੰ। ਹੂੰ।
ਉਹਨਾਂ ਦੇ ਵਿੱਚ ਰਜਿਸਟ੍ਰੇਸ਼ਨ ਵੀ ਫ੍ਰੀ ਹੈ, ਕੋਰਸ ਵੀ ਫ੍ਰੀ ਹੈ। ਸ਼ਾਰਟ ਟਰਮ ਕੋਰਸ ਨੇ, ਤਿੰਨ ਤੋਂ ਲੈ ਕੇ ਛੇ ਮਹੀਨੇ ਦਾ ਜਿਹੜਾ ਕੋਰਸ ਹੋਏਗਾ, ਅਠਾਰਾਂ ਤੋਂ ਪੈਂਤੀ ਸਾਲ ਦਾ ਕੋਈ ਵੀ ਕੈਂਡੀਡੇਟ ਇਹਦੇ ਵਿੱਚ ਰਜਿਸਟਰ ਕਰ ਸਕਦਾ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਪ੍ਰੋਪਰ ਇੱਕ ਐਗਜ਼ਾਮ ਹੋਏਗਾ ਔਰ ਸਰਟੀਫਿਕੇਸ਼ਨ ਹੋਏਗੀ।
ਹੂੰ। ਰਜਿਸਟਰ ਕਰ ਸਕਦਾ ਹੈ। ਹੂੰ।
ਉਸ ਸਰਟੀਫਿਕੇਸ਼ਨ ਦੇ ਬਿਹਾਫ ਦੇ ਉੱਤੇ ਹੀ ਉਹਨੂੰ ਜਾਂ ਤੇ ਨੌਕਰੀ ਦਿੱਤੀ ਜਾਏਗੀ ਜਾਂ ਉਹ ਆਪਣਾ ਕੰਮ ਸ਼ੁਰੂ ਕਰ ਸਕਦਾ।
ਸਰਟੀਫਿਕੇਟ ਦਾ ਹੋਰ ਕੋਈ ਫਾਇਦਾ ਜਾਂ ਬੈਨੀਫਿਟ ਇਹਦਾ ਹੈ?
ਸਰਟੀਫਿਕੇਟ ਦਾ ਇੱਕ ਹੋਰ ਫਾਇਦਾ, ਜਿਵੇਂ ਅੱਜ ਕੱਲ ਪੰਜਾਬ ਦੇ ਬੱਚਿਆਂ ਨੂੰ ਬੜੀ ਹੋੜ ਲੱਗੀ ਹੋਈ ਬਾਹਰ ਜਾਣ ਦੀ।
ਜੀ।
ਮੈਂ ਬਾਹਰ ਜਾਣ ਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਇਸ ਚੀਜ਼ ਲਈ ਜ਼ਰੂਰ ਉਹਨਾਂ ਨੂੰ ਇੱਕ ਰਿਕੁਐਸਟ ਕਰਨੀ ਚਾਹਾਂਗਾ ਕਿ ਅਗਰ ਬੱਚਾ ਕੋਈ ਬਾਹਰ ਜਾਣਾ ਚਾਹੁੰਦਾ ਹੈ ਤਾਂ ਉਹ ਸਕਿਲਡ ਹੋ ਕੇ ਜਾਵੇ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਸਕਿਲਡ ਹੋ ਕੇ ਜਾਵੇ।
ਹੂੰ ਹੂੰ ਹੂੰ। ਹੂੰ। ਇਹ ਇਹਦੀ ਵੈਲਿਊ ਬਾਹਰ ਪਏਗੀ ਦੂਸਰੇ ਕੰਟਰੀਜ਼ ਦੇ ਵਿੱਚ?
ਬਿਲਕੁਲ ਜੀ, ਪੂਰੇ ਇੰਡੀਆ ਨਹੀਂ, ਪੂਰੇ ਵਰਲਡ ਦੇ ਵਿੱਚ ਇਸ ਸਰਟੀਫਿਕੇਟ ਦੀ ਵੈਲਿਊ ਹੈ।
ਹੂੰ।
ਇਸ ਸਰਟੀਫਿਕੇਟ ਨੂੰ ਲਗਾ ਕੇ ਅਗਰ ਉਹ ਆਪਣੀ ਫਾਈਲ ਵਗੈਰਾ ਵੀ ਪ੍ਰੋਸੀਡ ਕਰਦਾ ਤਾਂ ਉਹਦੇ ਵਿੱਚ ਵੀ ਇਹਦੇ ਜਿਹੜੇ ਉਹਨੂੰ ਉਹਦੇ ਮਾਰਕਸ ਅਲੱਗ ਐਡ ਕੀਤੇ ਜਾਣਗੇ, ਤਾਂ ਆ ਉਹ ਉਹਨੂੰ ਜਿਹੜਾ ਈਜ਼ੀ ਪ੍ਰੋਸੈਸ ਜਿਹੜਾ ਉਹਦਾ ਉਹ ਇਸ ਪਰਪਸ ਤੇ ਹੋ ਜਾਵੇ।
ਹੂੰ। ਅੱਛਾ, ਜਿਹੜੇ ਇੰਸਟੀਚਿਊਟ ਤੋਂ ਕੋਰਸ ਕਰਾਉਣਾ ਜਾਂ ਜਿਨ੍ਹਾਂ ਨੇ ਇਹ ਮਤਲਬ ਕੋਰਸ ਕਰਨਾ ਹਨਾ, ਉਹ ਪ੍ਰਾਈਵੇਟ ਇੰਸਟੀਚਿਊਟ ਹੋਣਗੇ ਜਾਂ ਜਿਹੜੇ ਸਰਕਾਰ ਨੇ ਜਿਨ੍ਹਾਂ ਨੂੰ ਅਲਾਉ ਕੀਤਾ ਹੋਇਆ?
ਬਿਲਕੁਲ ਜੀ, ਬਿਲਕੁਲ ਜੀ, ਉਹ ਇੰਸਟੀਚਿਊਟ ਪ੍ਰਾਈਵੇਟ ਹੀ ਹੋਣਗੇ।
ਹੂੰ।
ਉਹਨਾਂ ਨੂੰ ਸਰਕਾਰ ਵੱਲੋਂ registered training partner as a empanel ਕੀਤਾ ਜਾਂਦਾ ਹੈ ਔਰ ਇਹਦੇ ਵਿੱਚ ਮੈਂ ਇੱਕ ਹੋਰ ਐਡ ਕਰਨਾ ਚਾਹੁੰਦਾ ਗੱਲ ਕਿ ਸਰਕਾਰ ਦੇ ਕੁਝ ਆਪਣੇ ਇੰਸਟੀਚਿਊਟ ਵੀ ਨੇ, ਸਰਕਾਰੀ ਇੰਸਟੀਚਿਊਟ ਵੀ ਨੇ, ਜਿੱਥੇ ਹੁਨਰ ਦੀਆਂ ਸਕੀਮਾਂ ਜਿਹੜੀਆਂ ਸ਼ੁਰੂ ਕੀਤੀਆਂ ਜਾ ਚੁੱਕੀਆਂ ਨੇ।
ਠੀਕ ਹੈ। ਹੂੰ ਕੀਤੀਆਂ ਜਾ ਚੁੱਕੀਆਂ। ਕੋਰਸ ਜਿਹੜੇ ਆ ਹੁਣ ਇਹ ਪ੍ਰਾਈਵੇਟ ਇੰਸਟੀਚਿਊਟ 'ਚ ਹੋਣੇ ਆ, ਭਾਵੇਂ ਸਰਕਾਰ ਦੇ ਵੱਲੋਂ ਅਲਾਟ ਕੀਤੇ ਗਏ ਨੇ, ਲੇਕਿਨ ਇਹਨਾਂ ਦੇ ਵਿੱਚ ਵੀ ਤਾਂ ਦੋ ਨੰਬਰ ਦਾ ਕੰਮ ਹੋ ਸਕਦਾ ਕਿ ਲੋਕ ਕਹਿਣਗੇ ਪੈਸੇ ਲੈ ਲਓ, ਸਾਡਾ ਸਰਟੀਫਿਕੇਟ ਬਣਾ ਦਿਓ। ਮੇਨ ਵੈਲਿਊ ਤਾਂ ਸਰਟੀਫਿਕੇਟ ਦੀ ਹੈ।
ਜੀ, ਇਹ ਇੱਥੇ ਮੈਂ ਗੱਲ ਕਲੀਅਰ ਕਰਨੀ ਚਾਹਾਂਗਾ ਕਿ ਇਹ ਜਿਹੜੇ ਸਰਕਾਰ ਵੱਲੋਂ ਅੰਪੈਨਲਡ ਟ੍ਰੇਨਿੰਗ ਇੰਸਟੀਚਿਊਟ ਨੇ, ਉੱਥੇ ਜਿਹੜਾ ਸਰਟੀਫਿਕੇਟ ਮਿਲੇਗਾ ਉਹ ਪ੍ਰੋਪਰ ਟ੍ਰੇਨਿੰਗ ਲਗਾ ਕੇ ਹੀ ਮਿਲੇਗਾ।
ਹੂੰ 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 ਹੂੰ
ਕੋਈ ਵੀ ਕਿਸੇ ਤਰ੍ਹਾਂ ਦਾ ਸਰਟੀਫਿਕੇਟ ਉਸ ਤਰ੍ਹਾਂ ਇਸ਼ੂ ਨਹੀਂ ਕੀਤਾ ਜਾਏਗਾ, ਕੋਈ ਘੋਟਾਲਾ ਨਹੀਂ ਹੋਏਗਾ ਜੀ।
ਘੁਟਾਲਾ ਨਹੀਂ ਹੋਏਗਾ। ਹੂੰ
ਉਹਦੀ ਪ੍ਰੋਪਰ ਮੋਨੀਟਰਿੰਗ ਕੀਤੀ ਜਾਏਗੀ।
ਹੂੰ
ਬੱਚਾ ਜਿਹੜਾ ਉੱਥੇ ਟ੍ਰੇਨਿੰਗ ਲਈ ਅੰਪੈਨਲ ਕੀਤਾ ਗਿਆ ਹੈ, ਰਜਿਸਟਰ ਕੀਤਾ ਗਿਆ, ਉਹਦੀ ਪ੍ਰੋਪਰ ਬਾਇਓਮੈਟ੍ਰਿਕ ਅਟੈਂਡੈਂਸ ਲੱਗੇਗੀ, ਇਨ ਤੇ ਵੀ, ਆਊਟ ਤੇ ਵੀ, ਔਰ ਜਿਹੜੇ ਟ੍ਰੇਨਿੰਗ ਸੈਂਟਰ ਤੇ ਉਹਦੀ ਟ੍ਰੇਨਿੰਗ ਹੋਏਗੀ ਉਹਦੀ ਪ੍ਰੋਪਰ ਕੈਮਰਾ ਰਿਕਾਰਡਿੰਗ ਵੀ ਜਿਹੜੀ ਉਹ ਮਸਟ ਕੀਤੀ ਗਈ ਹੈ, ਔਰ ਹਰ ਡਿਸਟ੍ਰਿਕਟ ਟੀਮ ਵੱਲੋਂ ਜਿਹੜਾ ਉਹਨੂੰ ਮੋਨੀਟਰ ਕੀਤਾ ਜਾਏਗਾ ਕਿ ਬੱਚਿਆਂ ਨੂੰ ਜਿਹੜੀ ਸੁਵਿਧਾਵਾਂ ਮਿਲ ਰਹੀਆਂ ਨੇ ਜਾਂ ਜਿਹੜੀ ਟ੍ਰੇਨਿੰਗ ਦੇਣੀ ਹੈ ਉਹ ਉਹਨੂੰ ਪ੍ਰੋਪਰ ਦਿੱਤੀ ਜਾ ਰਹੀ ਹੈ ਕਿ ਨਹੀਂ।
ਹੂੰ ਓਕੇ। ਹੂੰ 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 ਮਤਲਬ ਕਿ ਇਹ ਸਰਕਾਰ ਦੇ ਵੱਲੋਂ ਵੀ ਪੂਰੀ ਪੂਰੀ ਅੱਖ ਰੱਖੀ ਜਾਏਗੀ ਕਿ ਜੇ ਸਕਿੱਲ ਦੇ ਰਿਹਾ ਤਾਂ ਉਹਨੂੰ ਪ੍ਰੋਪਰਲੀ ਮਿਲ ਰਹੀ ਹੈ ਕਿ ਨਹੀਂ ਮਿਲ ਰਹੀ ਹੈ।
ਬਿਲਕੁਲ ਜੀ, ਰੱਖੀ ਜਾਏਗੀ। ਬਿਲਕੁਲ ਸਹੀ ਜੀ, ਬਿਲਕੁਲ।
ਅੱਛਾ, ਹੁਣ ਇੱਥੇ ਸਵਾਲ ਮੇਰਾ ਇਹ ਆਉਂਦਾ ਕਿ ਜਿਵੇਂ ਕਿ ਸਰਕਾਰ ਵੱਲੋਂ ਸਰਟੀਫਾਈਡ ਤਾਂ ਹੋ ਜਾਂਦੇ ਆ, ਉਹਦੇ ਲਈ ਤੁਸੀਂ ਤਿੰਨ ਮਹੀਨੇ ਛੇ ਮਹੀਨੇ ਜਿਹੜਾ ਕੋਰਸ ਬਣਦਾ ਉਹ ਕਰ ਸਕਦੇ ਹੋ ਨਾ। ਹੁਣ ਇਹਨੂੰ ਅਪਲਾਈ ਕਿਵੇਂ ਕਰਨਾ? ਅਸੀਂ ਅਗਰ ਮੈਂ ਕੋਈ ਸਕਿੱਲ ਦੇ ਵਿੱਚ ਜਾਣਾ, ਮੈਨੂੰ ਪਤਾ ਹੀ ਨਹੀਂ ਹੈ ਪਹਿਲੀ ਗੱਲ ਕਿ ਕਿਉਂਕਿ ਜਦੋਂ ਬੰਦਾ ਬਾਰ੍ਹਵੀਂ ਕਰਦਾ ਉਦੋਂ ਲੋਕਾਂ ਨੂੰ ਪਤਾ ਨਹੀਂ ਹੁੰਦਾ ਕਿ ਮੈਂ ਕਿਹੜੀ ਰਾਹ ਨੂੰ ਜਾਣਾ।
ਜੀ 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 ਜੀ
ਉਹ ਕਾਉਂਸਲਿੰਗ ਕਿਵੇਂ ਕਰਨੀ ਹੈ, ਕਿਵੇਂ ਅਪਲਾਈ ਕਰਨਾ ਇਹਨੂੰ?
ਜੀ ਮੈਂ ਇਹਦੇ ਵਿੱਚ ਇਹ ਤੁਹਾਨੂੰ ਦੱਸਣਾ ਚਾਹਾਂਗਾ ਕਿ ਅਗਰ ਕੋਈ ਕੈਂਡੀਡੇਟ ਇਸ ਕੋਰਸ ਲਈ ਰਜਿਸਟਰਡ ਕਰਨਾ ਚਾਹੁੰਦਾ ਹੈ ਤਾਂ ਉਹਦੇ ਲਈ ਉਹ ਸਾਡਾ ਟੋਲ ਫ੍ਰੀ ਨੰਬਰ ਹੈ ਇੱਕ ਅੱਠ ਜ਼ੀਰੋ ਜ਼ੀਰੋ ਇੱਕ ਅੱਠ ਜ਼ੀਰੋ ਦੋ ਇੱਕ ਜ਼ੀਰੋ ਸੱਤ ਦੇ ਉੱਤੇ ਕਾਲ ਕਰ ਸਕਦਾ ਹੈ।
ਹੂੰ
ਇਹ ਨੰਬਰ ਜਿਹੜਾ ਹੈ ਸਕਰੀਨ ਤੇ ਡਿਸਪਲੇ ਵੀ ਹੋ ਰਿਹਾ ਹੈ।
ਹੂੰ
ਔਰ ਅਗਰ ਉਹ ਚਾਹੁੰਦਾ ਹੈ ਕਿ ਉਹ ਆਨਲਾਈਨ ਅਪਲਾਈ ਕਰਨਾ ਚਾਹੁੰਦਾ ਹੈ ਤਾਂ ਸਾਡੀ ਇੱਕ ਵੈਬਸਾਈਟ ਵੀ ਹੈ W W W dot P S D M dot G O V dot in।
ਠੀਕ ਹੈ।
ਅਗਰ ਉਹ ਵੈਬਸਾਈਟ ਦੇ ਥਰੂ ਵੀ ਨਹੀਂ ਪਹੁੰਚਦਾ ਤਾਂ ਉਹ ਪੰਜਾਬ ਦੇ ਕਿਸੇ ਵੀ ਡੀਸੀ ਦਫ਼ਤਰ ਵਿਜ਼ਿਟ ਕਰਕੇ ਉੱਥੇ ਜ਼ਿਲ੍ਹਾ ਰੋਜ਼ਗਾਰ ਤੇ ਕਾਰੋਬਾਰ ਬਿਊਰੋ ਦਫ਼ਤਰ ਵਿੱਚ ਵਿਜ਼ਿਟ ਕਰ ਸਕਦਾ ਹੈ ਤੇ ਤੁਹਾਨੂੰ ਉੱਥੇ ਪੰਜਾਬ ਸਕਿੱਲ ਡਿਵੈਲਪਮੈਂਟ ਮਿਸ਼ਨ ਦੀ ਜਿਹੜੀ ਟੀਮ ਹੈ ਉਹ ਇਸ ਪਰਪਸ ਦੇ ਲਈ ਪੂਰੀ ਹੈਲਪ ਕਰੇਗੀ।
ਹੂੰ ਠੀਕ ਹੈ। ਹੂੰ ਕੀ ਬਾਤ ਹੈ। ਪਰ ਸਰਕਾਰ ਦੇ ਵੱਲੋਂ ਬਹੁਤ ਅੱਛੀ ਸਕੀਮ ਆ, ਫਸਟ ਆਫ ਆਲ ਤਾਂ ਨਿਸ਼ੁਲਕ ਆ, ਐਂਡ ਇਹ ਉਹਨਾਂ ਲੋਕਾਂ ਦੇ ਲਈ ਬਹੁਤ ਫਾਇਦੇਮੰਦ ਹੋਏਗੀ ਜਿਹੜੇ ਲੋਕ ਸ਼ਾਇਦ ਇਹਨਾਂ ਚੀਜ਼ਾਂ ਤੋਂ ਡਰ ਜਾਂਦੇ ਨੇ ਕਿ ਅਸੀਂ ਫੀਸਾਂ ਕਿਵੇਂ ਭਰਨੀਆਂ, ਅਸੀਂ ਆਪਣੇ ਆਪ ਨੂੰ ਸਰਟੀਫਾਈਡ ਕਿਵੇਂ ਕਰੀਏ, ਸਾਡੇ ਕੋਲ ਕਾਗਜ਼ੀ ਕਾਰਵਾਈ, ਕਿਉਂਕਿ ਪੰਜਾਬ ਦੇ ਵਿੱਚ ਹੁਨਰ ਬਹੁਤ ਆ, ਲੋਕਾਂ ਦੇ ਕੋਲ ਹੱਥ ਦੀ ਕਲਾਕਾਰੀ ਬਹੁਤ ਹੈ, ਲੇਕਿਨ ਉਹ ਸਰਟੀਫਾਈਡ ਨਹੀਂ ਹੈਗੀ। ਅੱਛਾ, ਹੁਣ ਜਿਹੜੇ ਲੋਕ ਮੰਨ ਲਓ ਜਿਵੇਂ ਹੁਣ ਪਲੰਬਰ ਹੋ ਗਏ ਜਾਂ ਕਾਰਪੈਂਟਰ, ਉਹ ਕਾਫੀ ਸਮੇਂ ਤੋਂ ਕੰਮ ਕਰ ਰਹੇ ਨੇ, ਕਿਉਂਕਿ ਪੜ੍ਹੇ ਲਿਖੇ ਉਨੇ ਕੁ ਹੁੰਦੇ, ਕਈ ਕਈ ਕਈਆਂ ਦੀ ਗੱਲ ਕਰ ਰਿਹਾ ਕਿ ਅਗਰ ਉਹ ਦਸਵੀਂ ਬਾਰ੍ਹਵੀਂ ਪੜ੍ਹੇ ਹੁੰਦੇ, ਲੇਕਿਨ ਉਹਨਾਂ ਕੋਲ ਹੁਨਰ ਬਹੁਤ ਹੈ, ਐਕਸਪੀਰੀਅੰਸ ਬਹੁਤ ਹੈ, ਕੰਮ ਬਹੁਤ ਅੱਛਾ ਕਰਦੇ, ਲੇਕਿਨ ਸਰਟੀਫਾਈਡ ਨਹੀਂ ਹੋ।
ਉਹਨਾਂ ਦੇ ਲਈ ਕਿ ਉਹਨਾਂ ਨੂੰ ਦੁਬਾਰਾ ਤੋਂ ਕੋਰਸ ਕਰਨਾ ਪਊਗਾ ਜਾਂ ਕੁਝ ਹੈ ਕੁਝ ਉਹਨਾਂ ਦਾ?
ਜੀ ਜੀ ਮੈਂ ਉਹ ਇੱਥੇ ਇਹ ਵੀ ਕਲੀਅਰ ਕਰਨਾ ਚਾਹਾਂਗਾ ਕਿ ਅਗਰ ਕੋਈ ਪਲੰਬਰ ਹੈ, ਅਗਰ ਕੋਈ ਹਸਪੀਟਲ ਦੇ ਵਿੱਚ ਜੌਬ ਕਰ ਰਿਹਾ ਹੈ, ਉਹਨੂੰ ਆਪਣੇ ਕੰਮ ਦੇ ਵਿੱਚ ਮੁਹਾਰਤ ਹੈ, ਪਰ ਉਹਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਡਾਕੂਮੈਂਟਡ ਪ੍ਰੂਫ ਨਹੀਂ ਜਾਂ ਸਰਟੀਫਿਕੇਸ਼ਨ ਨਹੀਂ ਹੈ, ਤੇ ਸਰਕਾਰ ਉਹਨਾਂ ਨੂੰ ਵੀ ਟ੍ਰੇਨਿੰਗ ਦੇ ਰਹੀ ਹੈ ਤਾਂ ਕਿ ਉਹ ਇਸ ਚੀਜ਼ ਦੇ ਵਿੱਚ ਸਰਟੀਫਾਈ ਹੋ ਸਕਣ ਔਰ ਅੱਗੇ ਅਗਰ ਉਹ ਕਿਸੇ ਥਾਂ ਤੇ ਅਪਲਾਈ ਕਰਨ ਤਾਂ ਉਹਨਾਂ ਨੂੰ ਉਹ ਸਰਟੀਫਿਕੇਟ ਦੇ ਬਿਹਾਫ ਦੇ ਉੱਤੇ ਹੋਰ ਬੈਟਰ ਅਪਰਚੂਨਿਟੀ ਮਿਲ ਸਕੇ।
ਹੂੰ। ਹੂੰ ਹਾਂ ਹਾਂ ਹੂੰ। ਮਤਲਬ ਉਹ ਵੀ ਹਾਂ।
ਬਿਲਕੁਲ, ਔਰ ਕੋਰਸ ਉਹਨਾਂ ਲਈ ਵੀ ਫ੍ਰੀ ਹੈ, ਕੋਈ ਕਿਸੇ ਤਰ੍ਹਾਂ ਦਾ ਚਾਰਜ ਨਹੀਂ ਕੀਤਾ ਜਾਏਗਾ।
ਹੂੰ
ਸ਼ਾਰਟ ਟਰਮ ਟ੍ਰੇਨਿੰਗਸ ਦੇ ਵਿੱਚ ਹੀ ਉਹਨਾਂ ਨੂੰ ਪ੍ਰੋਪਰ ਟ੍ਰੇਨ ਕੀਤਾ ਜਾਏਗਾ।
ਇੱਕ ਲਾਸਟ ਆਪ ਸਵਾਲ ਜਾਣ ਜਾਂਦੇ ਕਿ ਚਾਰਜ ਦਾ ਮਤਲਬ ਕਿ ਕਿਸੇ ਵੀ ਤਰੀਕੇ ਦਾ ਕੋਈ ਚਾਰਜ ਨਹੀਂ, ਅਗਰ ਕੋਈ ਇੰਸਟੀਚਿਊਟ ਮੰਗਦਾ ਜਾਂ ਕੋਈ ਕਹਿ ਲਓ ਕਿ ਰਜਿਸਟ੍ਰੇਸ਼ਨ ਫੀਸ ਹੀ ਹੋ ਗਈ, ਚਾਹੇ ਮਾਈਨਰ ਹੋਵੇ, ਕੁਝ ਵੀ ਨਹੀਂ ਹੈ। ਤੁਸੀਂ ਸਿਰਫ ਆਪਣਾ ਰਜਿਸਟਰ ਕਰਾਉਣਾ, ਬਸ that's it, ਤੁਸੀਂ ਆਪਣੀ ਕਲਾਸਿਸ ਲਗਾਓ।
ਜੀ ਜੀ, ਬੱਚਾ ਅਹ, ਜਿਹੜਾ ਵੈ ਕੈਂਡੀਡੇਟ ਹੈ ਜਿਹੜਾ, ਉਹ ਐਜ਼ ਪਰ ਕੁਆਲੀਫਿਕੇਸ਼ਨ ਔਰ ਅਹ, ਜਿਸ ਟ੍ਰੇਡ ਵਿੱਚ ਉਹਦਾ ਇੰਟਰਸਟ ਹੈ, ਉਹ ਇਹ ਚੀਜ਼ਾਂ ਸਾਨੂੰ ਆ ਕੇ ਦੱਸ ਦੇਵੇ, ਉਹਦੀ ਪ੍ਰੋਪਰ ਕਾਉਂਸਲਿੰਗ ਕੀਤੀ ਜਾਏਗੀ।
ਹੂੰ ਹੂੰ। ਹੂੰ
ਰਜਿਸਟ੍ਰੇਸ਼ਨ ਫੀਸ ਵੀ ਕੋਈ ਨਹੀਂ ਲਈ ਜਾਏਗੀ, ਟ੍ਰੇਨਿੰਗ ਫੀਸ ਵੀ ਕੋਈ ਨਹੀਂ ਲਈ ਜਾਏਗੀ।
ਕੋਈ ਨਹੀਂ ਲਈ ਜਾਏਗੀ,
ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਐਗਜ਼ਾਮ ਹੋਏਗਾ, ਉਹਦੀ ਵੀ ਕੋਈ ਫੀਸ ਨਹੀਂ ਲਈ ਜਾਏਗੀ ਔਰ ਉਸ ਤੋਂ ਬਾਅਦ ਬੱਚੇ ਨੂੰ ਜੌਬ ਦਿਵਾਉਣ ਦੇ ਲਈ ਜਾਂ ਆਪਣਾ ਕੰਮ ਸ਼ੁਰੂ ਕਰਨ ਦੇ ਲਈ ਪੂਰੀ ਮਦਦ ਕੀਤੀ ਜਾਏਗੀ।
ਕੋਈ ਫੀਸ ਨਹੀਂ ਹੈ। ਹੂੰ ਹੂੰ ਅਸੀਂ ਡੈਫੀਨਿਟਲੀ ਸਾਡੇ ਕੋਲ ਅਸੀਂ ਜਦੋਂ ਕੰਮ ਸਿੱਖਦੇ ਹਾਂ, ਸਾਡੇ ਕੰਮ ਦੀ ਇੱਕ ਵੈਲਿਊ ਪੈ ਜਾਂਦੀ ਹੈ ਕਿਉਂਕਿ ਸਰਕਾਰ ਦੀ ਇੱਕ ਮੋਹਰ ਲੱਗ ਜਾਂਦੀ ਹੈ ਨਾ।
ਜੀ ਜੀ
ਤੇ ਅਹ, ਬਹੁਤ ਅੱਛਾ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ ਐਂਡ ਸਰਕਾਰ ਦੀ ਸਕੀਮਾਂ ਤੁਸੀਂ ਜਾਣੂ ਕਰਾਇਆ ਫਸਟ ਆਫ ਆਲ, ਕਿਉਂਕਿ ਜਿਹੜੇ ਤਾਂ ਤੁਸੀਂ ਅਵੇਅਰ ਨਹੀਂ ਹੋ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਹਰ ਇੱਕ ਤੱਕ ਪਹੁੰਚਾਉਣਾ, ਸਰਕਾਰ ਦੀਆਂ ਇਹਨਾਂ ਸਕੀਮਾਂ ਦਾ ਫਾਇਦਾ ਚੁੱਕਣਾ। ਤੇ ਜੇਕਰ ਤੁਹਾਨੂੰ ਪਤਾ ਤਾਂ ਤੁਸੀਂ ਬਹੁਤ ਵਧੀਆ ਹੋ, ਲੇਕਿਨ ਕੋਸ਼ਿਸ਼ ਕਰਨੀ ਕਿ ਇਸ ਵੀਡੀਓ ਨੂੰ ਹੋਰ ਫੈਲਾਉਣਾ ਤਾਂ ਕਿ ਹਰ ਇੱਕ ਤੱਕ ਇਹ ਸਕੀਮਾਂ ਸਰਕਾਰ ਵੱਲੋਂ ਜਿਹੜੀਆਂ ਸਾਡੇ ਲੋਕਾਂ ਦੇ ਲਈ, ਸਾਡੇ ਨੌਜਵਾਨਾਂ ਦੇ ਲਈ। ਮੈਂ ਪੇਰੈਂਟਸ ਨੂੰ ਸਪੈਸ਼ਲੀ ਕਹੂੰਗਾ ਕਿ ਤੁਸੀਂ ਵੀ ਆਪਣੇ ਬੱਚਿਆਂ ਨੂੰ ਇਹਨਾਂ ਗੱਲਾਂ ਦੇ ਲਈ ਅਪਰੋਚ ਜ਼ਰੂਰ ਕਰਿਆ ਕਰੋ ਐਂਡ ਤੁਸੀਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਬਹੁਤ ਬਹੁਤ ਧੰਨਵਾਦ ਜੀ।
Thank you, thank you ਤੁਹਾਡੀ ਸਾਰੀ ਟੀਮ ਦਾ ਜੀ ਇਸ।